ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੱਢੇ ਗਏ ਨਗਰ ਕੀਰਤਨ ਦਾ ਸ਼ਹੀਦ ਊਧਮ ਸਿੰਘ ਨਗਰ ਪੁੱਜਣ ਤੇ ਅਖਿਲ ਭਾਰਤੀ ਸਵਰਨਕਾਰ ਸੰਘ ਪੈਂਤੀ ਪੰਤਾਲੀ ਦੇ ਕੌਮੀ ਜਨਰਲ ਸਕੱਤਰ ਲਖਬੀਰ ਸਿੰਘ ਧੁੰਨਾ ਅਤੇ ਪੂਰੇ ਪਰਿਵਾਰ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਅਤੇ ਬਾਬਾ ਜੀ ਦੇ ਜਨਮ ਦਿਹਾੜੇ ਦੀ ਸਮੂਹ ਸੰਗਤ ਨੂੰ ਵਧਾਈ ਦਿੱਤੀ ਗਈ ਅਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਸੇਵਾ ਕੀਤੀ।
ਸਾਰੀ ਦੁਨੀਆ ਤੋਂ ਸੋਹਣਾ ਏ ਦਰ ਗੁਰੂ ਰਾਮਦਾਸ ਦਾ, ਸਾਰੀ ਦੁਨੀਆ ਤੋਂ ਸੋਹਣਾ ਏ।
ਬੇਪੱਤਿਆਂ ਦੀ ਪੱਤ ਗੁਰੂ ਰਾਮਦਾਸ, ਨਿਥਾਵਿਆਂ ਦੀ ਛੱਤ ਗੁਰੂ ਰਾਮਦਾਸ, ਭੁੱਖਿਆਂ ਲਈ ਅੰਨ ਗੁਰੂ ਰਾਮਦਾਸ, ਨਿਰਧਨਾਂ ਲਈ ਧੰਨ ਗੁਰੂ ਰਾਮਦਾਸ, ਰੋਗੀਆਂ ਦਾ ਦਾਰੂ ਗੁਰੂ ਰਾਮਦਾਸ, ਡੁੱਬਦਿਆਂ ਦਾ।
ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ ਤੇ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਪੂਰੀ ਦੁਨੀਆ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਬਾਬਾ ਜੀ ਦੇ ਜਨਮ ਦਿਨ ਤੇ ਨਗਰ ਕੀਰਤਨ ਨਿਕਲ ਰਿਹਾ ਤੇ ਬਾਕੀ ਲੰਗਰ ਪ੍ਰਸ਼ਾਦਾ ਅਸੀਂ ਬਣਾਇਆ ਤੇ ਸਾਰੇ ਪਰਿਵਾਰ ਵੱਲੋਂ ਆਪਾਂ ਨਗਰ ਕੀਰਤਨ ਦਾ ਬੜਾ ਸਵਾਗਤ ਕਰਦੇ ਹਾਂ। ਬਾਬਾ ਜੀ ਕਿਰਪਾ ਬਣਾਈ ਰੱਖਣ ਬਸ ਸਾਡੇ ਪਰਿਵਾਰ ਤੇ।